ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਇਸ ਵਕਤ ਅਸੀਂ ਅ, ਮੋਗਾ ਦੇ ਰਾਇਲ ਪੈਲੇਸ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਅ, ਮਿੰਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੀ ਜਿਹੜੀ ਮੀਟਿੰਗ ਹੈ, ਹੁਣੇ-ਹੁਣੇ ਅ, ਸੰਪੰਨ ਹੋਈ ਹੈ, ਜਿਸ ਦੇ ਵਿੱਚ ਮਿੰਨੀ ਬੱਸ ਆਪਰੇਟਰ ਅ, ਜਿਹੜੇ ਹੈਗੇ ਆ, ਉਹਨਾਂ ਦੀਆਂ ਸਮੱਸਿਆਵਾਂ ਅ, ਬਾਰੇ ਜਿਹੜੀ ਗੱਲਬਾਤ ਕੀਤੀ ਗਈ ਹੈ। ਪੰਜਾਬ ਪ੍ਰਧਾਨ ਬਲਦੇਵ ਸਿੰਘ ਬੱਬੂ ਤੇ ਸਮੁੱਚੀ ਜਿਹੜੀ ਬਾਡੀ ਇਸ ਵਕਤ ਮੌਜੂਦ ਹੈ ਔਰ ਨਵੇਂ ਪ੍ਰਧਾਨ ਦੀ ਚੋਣ ਹੈ ਜਿਹੜੀ ਅ, ਕੁਝ ਦੇਰ ਬਾਅਦ ਕੀਤੀ ਜਾਵੇਗੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਮਿੰਨੀ ਬੱਸ ਆਪਰੇਟਰ ਐਸੋਸੀਏਸ਼ਨ ਪੰਜਾਬ ਦੇ ਨਾਲ ਕਿ ਕੀ ਉਹ ਮੰਗਾਂ ਨੇ ਜਿਹੜੀਆਂ ਲੈ ਕੇ ਐਸੋਸੀਏਸ਼ਨ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਦੇ ਨਾਲ ਆਪਣੀ ਜਿਹੜੀ ਗੱਲਬਾਤ ਹੈ, ਉਹ ਅੱਗੇ ਲੈ ਕੇ ਜਾਵੇਗੀ।
ਬਹੁਤ ਬਹੁਤ ਧੰਨਵਾਦ ਜਿਵੇਂ
ਪ੍ਰਧਾਨ ਬਲਦੇਵ ਸਿੰਘ ਬੱਬੂ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਅੱਜ ਮੋਗਾ ਦੇ ਰਾਇਲ ਪੈਲੇਸ ਦੇ ਵਿੱਚ ਮਿੰਨੀ ਬੱਸ ਆਪਰੇਟਰ ਐਸੋਸੀਏਸ਼ਨ ਦੀ ਪੰਜਾਬ ਪੱਧਰੀ ਮੀਟਿੰਗ ਹੋਈ। ਇਸ ਪ੍ਰਭਾਵਸ਼ਾਲੀ ਮੀਟਿੰਗ ਦੌਰਾਨ ਪੰਜਾਬ ਦੇ ਕੋਨੇ-ਕੋਨੇ ਤੋਂ ਮਿੰਨੀ ਬੱਸ ਆਪਰੇਟਰਾਂ ਨੇ ਹਿੱਸਾ ਲਿਆ। ਇਸ ਦੌਰਾਨ ਸਰਬਸੰਮਤੀ ਦੇ ਨਾਲ ਬਲਦੇਵ ਸਿੰਘ ਬੱਬੂ ਨੂੰ ਪੰਜਾਬ ਬਾਡੀ ਦਾ ਪ੍ਰਧਾਨ ਅਤੇ ਹਰਦੀਪ ਸਿੰਘ ਮਾਸ਼ੀਕੇ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਨਵੇਂ ਚੁਣੇ ਪ੍ਰਧਾਨ ਬਲਦੇਵ ਸਿੰਘ ਬੱਬੂ ਨੇ ਕਿਹਾ ਕਿ ਉਹ ਮਿੰਨੀ ਬੱਸ ਆਪਰੇਟਰਾਂ ਨੂੰ ਦਰਪੇਸ਼ ਸਮੱਸਿਆਵਾਂ ਦਾ ਸਰਕਾਰ ਜ਼ਰੀਏ ਹੱਲ ਕਰਵਾਉਣ ਲਈ ਵਚਨਬੱਧ ਨੇ। ਇਸ ਦੌਰਾਨ ਹਰਦੀਪ ਸਿੰਘ ਮਾਸ਼ੀਕੇ ਨੇ ਗੱਲਬਾਤ ਦੌਰਾਨ ਚੇਅਰਮੈਨ ਬਣਾਏ ਜਾਣ ਤੇ ਬੱਸ ਆਪਰੇਟਰ ਐਸੋਸੀਏਸ਼ਨ ਅਤੇ ਪ੍ਰਧਾਨ ਬਲਦੇਵ ਸਿੰਘ ਬੱਬੂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਰੇ ਪੰਜਾਬ ਦੇ ਆਪਰੇਟਰ ਸਾਡੇ ਪਹੁੰਚੇ ਸੀ, ਮਿਨੀ ਬੱਸ ਆਪਰੇਟਰ। ਸਾਰੇ ਸਾਰੇ ਪੰਜਾਬ ਦੇ ਸਾਡੇ ਆਪਰੇਟਰਾਂ ਦੇ ਖੁਸ਼ੀ ਦੀ ਲਹਿਰ ਸੀ। ਸਰਬਸੰਮਤੀ ਦੇ ਨਾਲ ਮੈਨੂੰ ਪੰਜਾਬ ਦਾ ਪ੍ਰਧਾਨ ਫਿਰ ਦੁਬਾਰਾ ਬਣਾਇਆ ਗਿਆ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾ- ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਮੈਨੂੰ ਈਤ ਬਖਸ਼ੀ ਆ। ਸਾਰਿਆਂ ਦਾ, ਸਾਰੇ ਪੰਜਾਬ ਦੇ ਆਪਰੇਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਅਹ ਕਿਵੇਂ ਲੱਗਦਾ ਹੈ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮਿੰਨੀ ਬੱਸ ਆਪਰੇਟਰ ਅ, ਦੀਆਂ ਮੁਸ਼ਕਿਲ ਹੈ, ਭਾਵੇਂ ਉਹ ਪੰਜਾਬ ਸਰਕਾਰ ਦੇ ਸਾਹਮਣੇ ਹੋਣ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿਹੜੀਆਂ ਇਹ ਮੁਸ਼ਕਲਾਂ ਦੇ ਹੱਲ ਕਰਵਾ ਪਾਓਗੇ?
ਸਾਡੀਆਂ ਦਸ ਬਾਰਾਂ ਮੰਗਾਂ ਨੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਅਜੇ ਤੱਕ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੇ ਨਾਲ ਤੁਸੀਂ ਮੀਟਿੰਗ ਨਹੀਂ ਕੀਤੀ। ਸਾਨੂੰ ਮੀਟਿੰਗ ਦਾ ਸਮਾਂ ਦਿੱਤਾ ਜਾਵੇ। ਜੇ ਸਾਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਤੇ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ ਪਵੇਗਾ ਆਪਣੀਆਂ ਮੰਗਾਂ ਵਾਸਤੇ।
ਈ ਰਿਕਸ਼ਾ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਬੱਸ ਆਪਰੇਟਰ ਯੂਨੀਅਨ ਅ, ਦੀ ਮੰਗ ਰਹੀ ਹੈ, ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਸਟੈਂਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਈ ਰਿਕਸ਼ਾ, ਆਟੋ ਰਿਕਸ਼ਾ ਤੇ ਟੈਂਪੂ ਜਿਹੜੇ ਆ, ਇਹ ਸਾਡੇ ਪੂਰੇ ਪੰਜਾਬ 'ਚ ਸਿਉਂਕ ਸਾਨੂੰ ਲੱਗੀ ਆ, ਮਿਨੀ ਬੱਸ ਆਪਰੇਟਰਾਂ ਨੂੰ ਤੇ ਵੱਡੀਆਂ ਬੱਸਾਂ ਨੂੰ ਵੀ। ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਆ ਕਿ ਤੁਹਾਡੇ ਕੋਈ ਐਮਐਲਏ ਸਾਹਿਬ ਜਾਂ ਕੋਈ ਸਾਡੇ ਜਥੇਬੰਦੀਆਂ ਦੇ ਕੋਈ ਆਗੂ ਸਾਹਿਬਾਨ, ਉਹਨਾਂ ਨੂੰ ਘੱਟ ਤੋਂ ਘੱਟ ਇਹਨਾਂ ਦੇ ਕਾਗਜ਼ ਵੇਖਣੇ ਚਾਹੀਦੇ ਆ। ਜੇ ਆਪਾਂ ਪਿੰਡਾਂ ਚੋਂ ਸਵਾਰੀਆਂ, ਆਪਾਂ ਸਾਡੇ ਧੀਆਂ ਭੈਣਾਂ, ਸਾਡੇ ਵੀਰ ਬਹਿ ਕੇ ਆਉਂਦੇ ਆ, ਤੇ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਬਾਰੇ ਸੋਚਣਾ ਚਾਹੀਦਾ ਵੀ ਇਹਨਾਂ ਦੀ ਕੋਈ ਇੰਸ਼ੋਰੈਂਸ ਨਹੀਂ, ਇਹਨਾਂ ਦੀ ਕੋਈ ਆਰਸੀ ਨਹੀਂ, ਇਹਨਾਂ ਦਾ ਕੋਈ ਲਾਇਸੈਂਸ ਨਹੀਂ, ਇਹਨਾਂ ਦੀ ਕੋਈ ਫਿਟਨੈਸ ਨਹੀਂ। ਰੱਬ ਨਾ ਕਰਾਵੇ ਕੋਈ ਉਹੋ ਜਿਹਾ ਹਾਦਸਾ ਵਾਪਰ ਜਾਏ ਤੇ ਉਹ ਭਲਕੇ ਕਲੇਮ ਉਹਦੇ ਪਰਿਵਾਰ ਕਿੱਥੋਂ ਲਵੇਗਾ? ਇਸ ਕਰਕੇ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਆ ਕਿ ਈ ਰਿਕਸ਼ੇ ਜਾਂ ਆਟੋ ਰਿਕਸ਼ੇ, ਟੈਂਪੂ 'ਚ ਨਹੀਂ ਬਹਿਣਾ ਚਾਹੀਦਾ। ਜਿਹੜੀਆਂ ਮਿੰਨੀ ਬੱਸਾਂ ਤੇ ਵੱਡੀਆਂ ਬੱਸਾਂ ਨੇ, ਇਹਨਾਂ ਦੇ ਕਾਗਜ਼ ਪੱਤਰ ਪੂਰੇ ਹੁੰਦੇ ਨੇ, ਇਹਨਾਂ ਦੇ ਵਿੱਚ ਆਓ। ਤੁਹਾਡੀ ਸਹੂਲਤ ਵਾਸਤੇ, ਤੁਹਾਡੀ ਸਿਹਤ ਹੈ ਨਾਲ ਜ਼ਿੰਦਗੀ ਦੀ, ਤੇ ਬੱਸਾਂ ਦੇ ਵਿੱਚ ਬੈਠ ਕੇ ਆਉਣਾ ਚਾਹੀਦਾ।
ਜਿਹੜੀ ਅੱਜ ਪੰਜਾਬ ਬਾਡੀ ਦੀ ਚੋਣ ਕੀਤੀ ਗਈ ਹੈ, ਕੁੱਲ ਕਿੰਨੇ ਮੈਂਬਰ ਹੈ ਜਿਹੜੇ ਐਸੋਸੀਏਸ਼ਨ ਜਿਹੜੀ ਬਾਡੀ ਦੇ ਵਿੱਚ?
ਅਸੀਂ ਇਕੱਤੀ ਮੈਂਬਰੀ ਕਮੇਟੀ ਬਣਾਈ ਆ, ਜਿਹਦੇ ਵਿੱਚ ਮੈਂ ਪ੍ਰਧਾਨ ਆ, ਜਨਰਲ ਸਕੱਤਰ ਜਿਹੜਾ ਗੁਰਵਿੰਦਰਜੀਤ ਸਿੰਘ ਬਿੱਲੂ ਆ ਤੇ ਚੇਅਰਮੈਨ ਆ ਹਰਦੀਪ ਸਿੰਘ ਨਿਹਾਲ ਸਿੰਘ ਵਾਲਾ। ਬਾਕੀ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਅਸੀਂ ਉਪ ਪ੍ਰਧਾਨ ਬਲਵਿੰਦਰ ਸਿੰਘ ਮਹਿਲਾ ਬਣਾਇਆ। ਸੀਨੀਅਰ ਮੀਤ ਪ੍ਰਧਾਨ ਜਿਹੜੇ ਮੇਰੇ ਤੋਂ ਵੀ ਸੀਨੀਅਰ ਨੇ, ਜਗਜੀਤ ਸਿੰਘ ਢਿੱਲੋਂ, ਹਰਬੰਸ ਸਿੰਘ ਜੀ ਮੋਗਾ, ਇਹ ਮੇਰੇ ਤੋਂ ਵੀ ਸੀਨੀਅਰ ਨੇ ਪਹਿਲੋਂ ਦੇ, ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ। ਨਾਲ ਸਾਰੇ ਮੰਗ ਸਿੰਘ ਮੰਗੀ ਆ ਦੁਆਬੇ ਤੋਂ। ਯਾਨੀ ਕਿ ਅਸੀਂ ਇਕੱਤੀ ਮੈਂਬਰੀ ਬਣਾਈ ਆ, ਉਹਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਪਾਏ ਨੇ ਸਾਰੇ ਜਣੇ।
ਜਿਹੜੀ ਅੱਜ ਮਿੰਨੀ ਬੱਸ ਆਪਰੇਟਰ ਦੀ ਪੰਜਾਬ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਨਿਹਾਲ ਸਿੰਘ ਵਾਲਾ ਯੂਨੀਅਨ ਦਾ ਬਹੁਤ ਅਹਿਮ ਰੋਲ ਹੈ ਜੀ। ਅੱਜ ਤੱਕ ਜਿੰਨੇ ਵੀ ਸਾਨੂੰ ਪ੍ਰਧਾਨ ਸਾਹਿਬ ਨੇ ਡਿਊਟੀਆਂ ਲਾਈਆਂ, ਜਿੰਨੇ ਵੀ ਮੇਰੇ ਨਾਲ ਸਾਰੇ ਆਪਰੇਟਰ ਭਰਾ ਖੜੇ ਆ, ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਕਰਕੇ ਕੰਮ ਕੀਤਾ। ਇਹਨਾਂ ਨੇ ਆਟੋ ਰਿਕਸ਼ੇ ਫੜਨ ਵਿੱਚ ਵੀ, ਹੋਰ ਵੀ ਜਿਹੜੇ ਬੱਸਾਂ ਵਾਲਿਆਂ ਨਾਲ ਧੱਕੇ ਹੁੰਦੇ ਰਹੇ ਆ, ਉਹਨਾਂ ਖਿਲਾਫ ਇਹ ਸਾਰਿਆਂ ਨੇ ਰਲ ਮਿਲ ਕੇ ਮੇਰੇ ਨਾਲ ਲੜਾਈ ਲੜੀ ਆ। ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜਦੇ ਰਹੇ ਆ। ਜਿਹੜਾ ਇਹ ਜਿਹੜੇ ਅੱਜ ਇਹਨਾਂ ਨੂੰ ਇੱਕ ਵੱਡਾ ਸਿਹਰਾ ਮਿਲਿਆ, ਸਾਰਾ ਇਹਨਾਂ ਦੇ ਨਾਂ ਹੀ ਜਾਂਦਾ ਹੈ।
ਤੁਹਾਨੂੰ ਕਿਵੇਂ ਲੱਗਦਾ ਹੈ ਜਿਵੇਂ ਵਿੱਚ ਫੋਨ ਹਟ ਜਾ, ਇੱਕ ਮਿੰਟ, ਜਹਾਜ਼ ਲਾ ਲਾ, ਇੱਕ ਸਵਾਲ।
ਈ ਰਿਕਸ਼ਾ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਅਤੇ ਅਸੀਂ ਇਹਨੂੰ ਕਾਨੂੰਨ ਦੇ ਦਾਇਰੇ 'ਚ ਚਲਾਉਣ ਦੀ ਮੰਗ ਰੱਖੀ ਆ। ਇਹ ਮੰਗ ਨੂੰ ਲੈ ਕੇ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਮੀਟਿੰਗ ਕਰਨ ਜਾ ਰਹੇ ਆ। ਇਹ ਜਿਹੜੀਆਂ ਸਾਡੀਆਂ ਮੁੱਢਲੀਆਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ, ਇਹਨਾਂ ਦੇ ਸੰਬੰਧ ਵਿੱਚ ਅਸੀਂ ਇੱਕ ਵੱਡਾ ਇਕੱਠ ਰੱਖਿਆ ਸੀਗਾ। ਇਹਨਾਂ ਨੂੰ ਹੱਲ ਕਰਨ ਲਈ ਸਾਰੇ ਅਸੀਂ ਇਕੱਠੇ ਹੋਏ ਹਾਂ। ਨਿਹਾਲ ਸਿੰਘ ਵਾਲਾ ਯੂਨੀਅਨ ਵੱਲੋਂ ਅੱਜ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚੇ ਆਪਰੇਟਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਬਲਦੇਵ ਸਿੰਘ ਜੀ ਬੱਬੂ ਜੀ ਪ੍ਰਧਾਨ ਪੰਜਾਬ, ਉਹਨਾਂ ਦਾ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ, ਜੋ ਕਿ ਉਹਨਾਂ ਨੇ ਸਾਨੂੰ ਅੱਜ ਇੱਕ ਬਹੁਤ ਵੱਡਾ ਅਹੁਦਾ ਦੇ ਕੇ ਨਵਾਜਿਆ। ਧੰਨਵਾਦ ਜੀ।